ਪਿਤਾ ਦਾ ਕਤਲ ਕਰਕੇ ਲਾਸ਼ ਨੂੰ ਖੁਰਦ-ਬੁਰਦ ਕਰਨ ਵਾਲਾ ਪੁੱਤਰ ਬਠਿੰਡਾ ਪੁਲਿਸ ਨੇ ਕੀਤਾ ਗ੍ਰਿਫਤਾਰ। ਐਸਪੀ ਸਿਟੀ ਨੇ ਕੀਤੀ press conference. S P city Narendra Singh ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਹ ਮਾਮਲਾ ਵੀਹ ਤਰੀਕ ਦਾ ਹੈ, ਜਿੱਥੇ ਇਹਨਾਂ ਦਾ ਪਿਓ ਪੁੱਤਾਂ ਦਾ ਆਪਸ ਵਿੱਚ ਪ੍ਰਾਪਰਟੀ ਦਾ ਡਿਸਪਿਊਟ ਚੱਲਦਾ ਸੀ ਅਤੇ ਇੱਕ ਇੱਕ ਵਿਅਕਤੀ ਜੋ ਪੰਜਾਹ ਸਾਲਾਂ ਦੇ ਲਗਭਗ ਇਸ ਦੀ ਉਮਰ ਹੈ, ਇਸ ਨੇ ਆਪਣੇ ਸੱਤਰ ਸਾਲਾ ਪਿਤਾ ਨੂੰ ਉਸ ਦੀ ਹੀ ਆਪਣਾ ਰਾਈਫਲ ਦੇ ਨਾਲ ਗੋਲੀਆਂ ਦੋ ਫਾਇਰ ਕਰਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਅਤੇ ਉਸ ਤੋਂ ਬਾਅਦ ਲਾਸ਼ ਨੂੰ ਖੁਰਦ-ਬੁਰਦ ਕਰਨ ਦੇ ਲਈ ਇਸ ਨੇ ਆਪਣੇ ਘਰ ਦੇ ਅੰਦਰ ਹੀ ਸੰਸਕਾਰ ਕਰ ਦਿੱਤਾ ਗਿਆ। ਉਹਨਾਂ ਦੱਸਿਆ ਕਿ ਇੱਕ ਦੋ ਵਿਅਕਤੀ ਜੋ ਪਿੰਡ ਦੇ ਸਨ, ਉਹ ਉਸ ਸੰਸਕਾਰ ਦੇ ਵਿੱਚ ਸ਼ਾਮਲ ਹੋਏ। ਇਸ ਨੇ ਆਪਣੇ ਘਰ ਦੇ ਅੰਦਰ ਹੀ ਚਿਖਾ ਬਣਾ ਕੇ ਉੱਥੇ ਸੰਸਕਾਰ ਕੀਤਾ ਗਿਆ ਸੀ, ਕਿਉਂਕਿ ਇਸ ਨੇ ਉਸ ਲਾਸ਼ ਨੂੰ ਖੁਰਦ-ਬੁਰਦ ਕਰਨਾ ਸੀ। ਤਾਂ ਹੌਲੀ ਹੌਲੀ ਇਹ ਸਾਰੀ ਜਿਹੜੀ ਭਿਣਕ ਆ, ਉਹ ਬਠਿੰਡਾ ਪੁਲਿਸ ਨੂੰ ਕੱਲ੍ਹ ਪਈ ਅਤੇ ਉਸ ਨੂੰ ਲੈ ਕੇ ਹੁਣ ਇਸ ਕਾਤਲ ਬੇਟੇ ਦੇ ਉੱਤੇ ਜਿਹੜਾ ਮਾਮਲਾ ਦਰਜ ਕੀਤਾ ਗਿਆ ਤੇ ਮਾਮਲਾ ਦਰਜ ਕਰਨ ਤੋਂ ਬਾਅਦ ਇਸ ਨੂੰ ਆਪਣਾ ਅਮ, ਇਹ- ਇਸ ਨੂੰ ਆਪਣਾ ਹੁਣ ਇਹਨਾਂ ਵੱਲੋਂ ਗ੍ਰਿਫਤਾਰ ਕੀਤਾ ਗਿਆ। ਇਸ ਮੌਕੇ ਜਿਹੜੇ ਵਿਅਕਤੀ ਵੱਲੋਂ ਆਪਣੇ ਪਿਤਾ ਦਾ ਕਤਲ ਕੀਤਾ ਹੈ, ਉਸਨੇ ਵੀ ਆਪਣਾ ਗੁ- ਆਪਣਾ ਗੁਨਾਹ ਜਿਹੜਾ ਉਹ ਕਬੂਲ ਅਮ, ਆਪਣਾ ਕੀਤਾ ਗਿਆ ਤੇ ਉਸਨੇ ਇਹ ਆਖਿਆ ਕਿ ਉਸ ਨੂੰ ਇਸ ਦੀ ਬਹੁਤ ਜ਼ਿਆਦਾ ਸ਼ਰਮਿੰਦਾ ਹੈ ਕਿ ਉਸਨੇ ਆਪਣੇ ਹੀ ਆਪਣਾ ਪਿਤਾ ਦਾ ਕਤਲ ਕੀਤਾ ਹੈ। ਆਓ ਉਸ ਨੂੰ ਸੁਣਾਉਂਦੇ ਹਾਂ ਕੀ ਕਹਿੰਦਾ ਹੈ ਕਤਲ ਕਰਨ ਵਾਲਾ ਵਿਅਕਤੀ ਤੇ ਇਸ ਇਸ ਸੰਬੰਧੀ ਐਸਪੀ ਸਿਟੀ ਨਰਿੰਦਰ ਸਿੰਘ।
ਉਮਰ ਕਿੰਨੀ ਹੈ?
ਉਮਰ ਕਿੰਨੀ ਹੈ?
ਪੰਤਾਲੀ ਸਾਲ।
ਹੈ?
ਪੰਤਾਲੀ।
ਪੰਤਾਲੀ ਸਾਲ। ਇੰਨਾ ਕੀ ਹੋ ਗਿਆ ਸੀ ਗੁੱਸਾ ਵੀ ਤੁਹਾਨੂੰ ਆਹ ਨੌਬਤ ਕਰਨੀ ਪਈ?
ਉਹਦਾ ਘਰੇਲੂ ਕਲੇਸ਼ ਬਾਹਲਾ ਰਹਿੰਦਾ ਸੀ।
ਨਹੀਂ, ਪਰ ਹੁਣ ਇਸ ਦਾ ਹੁਣ ਜਿਹੜਾ ਕੁਝ ਤੁਸੀਂ ਕਰਤਾ, ਉਹ ਹੱਲ ਹੋ ਗਿਆ ਤੁਹਾਡਾ?
ਹੱਲ ਤਾਂ ਕੀ, ਇੱਕ ਵਾਰੀ ਗੁੱਸਾ ਹੁੰਦਾ, ਨਿਕਲ ਜਾਂਦਾ ਬਸ।
ਲੱਗਦਾ ਤੁਸੀਂ ਪਿਓ ਸੀਗੇ ਤੁਹਾਡੇ, ਹਨਾ? ਤੁਸੀਂ ਐਡਾ
ਮਤਲਬ ਚਲੋ ਸਰੀਕੇ 'ਚ ਤਾਂ ਹੁੰਦਾ, ਆਂਢ ਗੁਆਂਢ 'ਚ ਹੋ ਜਾਂਦਾ, ਤੁਸੀਂ ਪਿਓ ਹੀ ਮਾਰਤਾ ਆਪਣਾ।
ਹਾਂ, ਇਹ ਤਾਂ ਪਤਾ ਤਾਂ ਲੱਗਦਾ ਹੀ ਹੈ। ਪਛਤਾਵਾ ਤਾਂ ਥੋੜ੍ਹਾ ਬਹੁਤ ਹੁੰਦਾ ਹੀ ਹੈ ਕੁਛ ਨਾ ਕੁਛ।
ਅੱਛਾ,
ਨਹੀਂ, ਕਿੰਨੇ ਭਰਾ ਹੋ ਤੁਸੀਂ?
ਦੋ।
ਕਿੰਨੇ ਟਾਈਮ ਤੋਂ?
ਤੇ ਕੀ ਜ਼ਮੀਨ ਤੁਹਾਨੂੰ ਨਹੀਂ ਵੰਡ ਕੇ ਦੇ ਰਹੇ ਸੀ ਜਾਂ ਕੀ ਸੀਗਾ, ਹੈ ਕੀ ਸੀ ਐਕਚੁਅਲੀ?
ਕਿਸੇ ਨੂੰ ਵੀ ਨਹੀਂ ਦਿੱਤਾ ਕੁਛ, ਕਿਸੇ ਨੂੰ ਵੀ ਕੁਛ ਨਹੀਂ ਦਿੱਤਾ।
ਹੈ? ਵਜ੍ਹਾ ਕੀ ਹੈ?
ਇਹ ਤਾਂ ਹੁਣ ਉੱਪਰ ਵਾਲਾ ਜਾਣਦਾ ਜਾਂ ਉਹ ਜਾਣਦਾ ਸੀ।
ਨਹੀਂ, ਪਰ ਪੁਸ਼ਤੈਨੀ ਜ਼ਮੀਨ ਹੈ, ਉਹਨਾਂ ਨੂੰ ਵੀ ਦਾਦੇ ਲਾਹੀ ਉੱਪਰੋਂ ਮਿਲੀ ਹੋਣੀ, ਨਹੀਂ ਉਹ ਇਨਸਿਕਿਉਰਿਟੀ ਹੋਣੀ ਉਹਨਾਂ ਨੂੰ ਕੋਈ, ਤੁਸੀਂ ਨਹੀਂ ਤੁਸੀਂ ਉਹਨਾਂ ਦਾ ਖਿਆਲ ਨਹੀਂ ਕਰਦੇ ਹੋਣੇ ਕੁਛ ਤਾਂ ਉਹਨਾਂ ਦੇ ਦਿਲ 'ਚ ਹੋਏਗੀ ਉਹਨਾਂ।
ਕੀ ਪਤਾ ਹੁਣ ਆਪਾਂ ਹੀ। ਖਿਆਲ ਤਾਂ ਹੁਣ ਇੱਥੇ ਰਹਿੰਦਾ ਸੀਗਾ, ਕੰਮ ਘ- ਘਰੇ ਕੰਮ ਕਰਦਾ ਸੀਗਾ, ਕੋਈ ਲੋੜ ਪਾਣੀ ਹੁੰਦੀ। ਦੋ ਵਾਰੀ ਤਾਂ ਹਸਪੀਟਲ ਵੀ ਦਾਖਲ ਕਰਾਇਆ, ਖੂਨ ਘੱਟ ਜਾਂਦਾ ਸੀਗਾ।
ਅੱਛਾ।
ਇੱਕ ਵਾਰੀ ਦੇਸ਼ 'ਚ ਕਰਾਇਆ, ਇੱਕ ਵਾਰੀ ਮਹਿੰਦਰ ਸਿੰਘ ਦੇ ਕਰਾਇਆ ਤੇ ਖੂਨ ਪੂਰਾ ਵੀ ਕਰਵਾਇਆ ਦੋ ਵਾਰੀ।
ਹਾਂ ਹਾਂ। ਤੇ ਤੁਸੀਂ ਆਪਣੇ ਭਰਾ ਨਾਲ ਨਹੀਂ ਗੱਲ ਕੀਤੀ?
ਹੋਰ ਕੋਈ ਇੱਦੂ ਵੱਧ ਤਾਂ ਕੁਛ ਨਹੀਂ ਕਰ ਸਕਦਾ ਮੈਂ।
ਤੁਸੀਂ ਆਪਣੇ ਭਰਾ ਨਾਲ ਗੱਲ ਕਰਨੀ ਸੀ ਵੀ ਆਹ ਗੱਲ ਹੈ। ਕਰੋ।
ਭਰਾ ਦੀ ਆਪਦੀ ਜ਼ਿੰਦਗੀ ਉਹ ਅਲੱਗ ਸੈਟਲ ਹੈ ਜੀ।
ਕੀ ਤੁਹਾਨੂੰ ਨਹੀਂ ਲੱਗਦਾ ਜਿਸ ਤਰ੍ਹਾਂ ਤੁਹਾਡੇ ਪਿਓ ਨੇ ਤੁਹਾਨੂੰ ਜਨਮ ਦਿੱਤਾ, ਫਿਰ ਤੁਸੀਂ ਉਹਦਾ ਕਤਲ ਕਰਤਾ, ਹੈ ਪਛਤਾਵਾ?
ਉਹ ਤਾਂ ਹੁੰਦਾ ਹੀ ਹੈ।
ਅੱਛਾ, ਕਿੰਨ
ਐਡਾ ਵੱਡਾ ਕਦਮ ਚੱਕਿਆ ਤੁਸੀਂ, ਤੁਹਾਨੂੰ ਪਾਲਿਆ ਪੋਸਿਆ, ਵਿਆਹ ਕੀਤਾ, ਤੁਹਾਨੂੰ ਵੱਡਾ ਕੀਤਾ।
ਉਹ ਤਾਂ ਹੁੰਦਾ ਹੀ ਹੈ, ਪਛਤਾਵਾ ਤਾਂ ਹੁੰਦਾ ਹੀ ਹੈ।
ਫਿਰ ਜ਼ਮੀਨ ਪਿੱਛੇ ਜ਼ਮੀਨ ਪਿੱਛੇ ਤੁਸੀਂ ਉਹਦਾ ਕਤਲ ਕਰ ਦਿੱਤਾ।
ਨਹੀਂ, ਜ਼ਮੀਨ ਪਿੱਛੇ ਨਹੀਂ, ਹੋਰ ਬਥੇਰਾ ਕੁਛ ਸੀਗਾ, ਇਕੱਲੀ ਜ਼ਮੀਨ ਤਾਂ ਨਹੀਂ।
ਹੋਰ ਰੌਲਾ ਵੀ ਸੀ।
ਹਾਂ, ਘਰੇਲੂ ਕਲੇਸ਼ ਜਿਹੜਾ ਹੁੰਦਾ ਉਹ ਕੀ ਹੁੰਦਾ, ਉਹ ਆਪਾਂ ਸਮਝ ਹੀ ਸਕਦੇ, ਉਹ ਇਕੱਲਾ ਪੈਸੇ ਨਾਲ ਤਾਂ ਨਹੀਂ ਮਸਲਾ ਹੁੰਦਾ।
ਠੀਕ ਹੈ।
ਤੁਹਾਡੇ ਫਿਰ ਪਿਤਾ ਜੀ ਮੰਨਦੇ ਨਹੀਂ ਸੀ ਤੁਹਾਡੀ ਗੱਲ, ਇਸ ਕਰਕੇ ਤੁਸੀਂ ਕਦਮ
ਕਿਸੇ ਦੀ ਵੀ ਨਹੀਂ ਸੀ ਮੰਨਦੇ, ਮੇਰੀ ਕੀ ਕਿਸੇ ਰਿਸ਼ਤੇਦਾਰ ਦੀ ਵੀ ਨਹੀਂ ਮੰਨੀ ਅੱਜ ਤਾਈਂ ਉਹਨਾਂ ਨੇ।
ਅੱਛਾ, ਇਸ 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 ਕਰਕੇ ਤੁਸੀਂ ਇੰਨਾ ਵੱਡਾ ਕਦਮ ਚੱਕਿਆ ਦੁਖੀ ਹੋ ਕੇ?
ਹਾਂ।
ਅੱਛਾ, ਤੁਹਾਡੀ ਮਾਤਾ ਜੀ ਹੈਗੇ?
ਹਾਂਜੀ।
ਕੱਲ ਸਾਨੂੰ ਇੱਕ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਕ ਸੀਵੀਆਂ ਪਿੰਡ ਦੇ ਵਿੱਚ ਇੱਕ ਅਹ, ਯਾਦਵਿੰਦਰ ਸਿੰਘ ਨਾਮ ਦਾ ਇੱਕ ਲੜਕਾ ਰਹਿੰਦਾ ਹੈ। ਇਹ ਖੇਤੀਬਾੜੀ ਦਾ ਬੇਸਿਕਲੀ ਕੰਮ ਕਰਦਾ ਹੈ ਤੇ ਇਹਨੇ ਆਪਣੇ ਫਾਦਰ ਨਾਲ ਇਹਦੀ ਲੜਾਈ ਹੋਈ ਸੀਗੀ ਤੇ ਉਹਦਾ ਜਿਹੜਾ ਹੈਗਾ ਇਹਨੇ ਕਤਲ ਕਰ ਦਿੱਤਾ ਹੈ। ਸੋ ਉਸ ਸੰਬੰਧ ਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਵੱਲੋਂ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਸੀਗੀਆਂ। ਇਹਦੇ ਦੌਰਾਨੇ ਜਿਹੜੀ ਪੜਤਾਲ ਦੇ ਵਿੱਚ ਇਹ ਪਤਾ ਲੱਗਿਆ ਵੀ ਜਿਹੜਾ ਯਾਦਵਿੰਦਰ ਸਿੰਘ ਹੈ, ਇਹ ਮਿਤੀ ਵੀਹ ਤਰੀਕ ਨੂੰ ਦੁਪਹਿਰ ਦੇ ਕਰੀਬ ਤਿੰਨ ਵਜੇ ਆਪਣੇ ਫਾਦਰ ਦੇ ਨਾਲ ਘਰ ਦੇ ਵਿੱਚ ਜਦੋਂ ਇਕੱਲਾ ਸੀਗਾ ਤਾਂ ਇਹਦੇ ਨਾਲ ਇਹਦੀ ਫਾਦਰ ਦੇ ਨਾਲ ਲੜਾਈ ਹੋ ਜਾਂਦੀ ਹੈ। ਇਹਨਾਂ ਦਾ ਪ੍ਰਾਪਰਟੀ ਸੰਬੰਧੀ ਪਹਿਲਾਂ ਵੀ ਡਿਸਪਿਊਟ ਚੱਲ ਰਿਹਾ ਸੀਗਾ ਤਾਂ ਉਸ ਦਿਨ ਵੀ ਆਪਣੇ ਪਿਤਾ ਤੋਂ ਅਹ, ਜ਼ਮੀਨ ਦੀ ਮੰਗ ਕਰ ਰਿਹਾ ਸੀਗਾ। ਉਸ ਸੰਬੰਧ ਦੇ ਵਿੱਚ ਜਦੋਂ ਇਹਨਾਂ ਦੀ ਆਪਸ ਦੇ ਵਿੱਚ ਤਿੰਨ ਕੁ ਵਜੇ ਬਹਿਸ ਹੋ ਜਾਂਦੀ ਹੈ, ਬਹਿਸ ਤੋਂ ਬਾਅਦ ਜਿਹੜੀ ਗੱਲ ਇੰਨੀ ਵੱਧ ਗਈ ਕਿ ਇਹਨੇ ਆਪਣੇ ਅਹ, ਪਿਤਾ ਦੀ ਜਿਹੜੀ ਬਾਰਾਂ ਬੋਰ ਦੀ ਰਾਈਫਲ ਸੀਗੀ, ਉਹ ਉਹਦੇ ਨਾਲ ਉਹਨੂੰ ਦੋ ਫਾਇਰ ਮਾਰ ਕੇ ਉਹਦਾ ਪਿਓ ਦਾ ਇਹਨੇ ਕਤਲ ਕਰ ਦਿੱਤਾ। ਉਸ ਤੋਂ ਬਾਅਦ ਇਹਨੇ ਜਿਹੜੇ ਆਪਣੇ ਮੇਨ ਮੇਨ ਕੁਝ ਬੰਦੇ ਸੀਗੇ ਰਿਸ਼ਤੇਦਾਰ ਬੁਲਾ ਕੇ ਇਹਨੇ ਘਰ ਦੇ ਵਿੱਚ ਹੀ ਲੱਕੜਾਂ ਇਕੱਠੀਆਂ ਕਰਕੇ ਉਹਦਾ ਅੰਤਿਮ ਸੰਸਕਾਰ ਜਿਹੜਾ ਸੀਗਾ ਘਰ ਦੇ ਵਿੱਚ ਕਰਤਾ ਤੇ ਇਹਨੇ ਜਿਹੜੀ ਇਨਫੋਰਮੇਸ਼ਨ ਜਿਹੜੀ ਹੈਗੀ ਹੈ ਕਿਸੇ ਨੂੰ ਅਹ, ਅੱਗੇ ਸ਼ੇਅਰ ਨਹੀਂ ਕੀਤੀ ਵੀ ਮੈਂ ਇਹਨੂੰ ਗੋਲੀਆਂ ਮਾਰੀਆਂ, ਇਹਦਾ ਕਤਲ ਕੀਤਾ ਹੈ ਤੇ ਇਹਦੀ ਲਾਸ਼ ਜਿਹੜੀ ਹੈਗੀ ਹੈ ਉਹਦਾ ਜਿਹੜਾ ਖੁਰਦ-ਬੁਰਦ ਵੀ ਕੀਤਾ। ਸੋ ਉਸ ਸੰਬੰਧ ਦੇ ਵਿੱਚ ਅਸੀਂ ਅਹ, ਥਾਣਾ ਥਰਮਲ ਦੇ ਵਿੱਚ ਪਚੱਤਰ number F I R under section ਇੱਕ ਸੌ ਤਿੰਨ ਬੀਐਨਐਸ ਤੇ ਆਰਮਜ਼ ਐਕਟ ਦੇ ਤਹਿਤ ਦਰਜ ਕੀਤੀ ਹੈ। ਜਿਹੜਾ ਬੰਦਾ ਹੈਗਾ ਯਾਦਵਿੰਦਰ ਸਿੰਘ ਸਨ of Barinder Singh, ਉਮਰ ਕਰੀਬ ਉਣੰਜਾ ਸਾਲ, ਇਹਨੂੰ ਅਸੀਂ ਗ੍ਰਿਫਤਾਰ ਕਰ ਲਿਆ। ਦੌਰਾਨੇ ਪੁੱਛਗਿੱਛ ਜਿਹੜਾ ਹੈਗਾ ਇਹਨੇ ਕਬੂਲ ਕੀਤਾ ਵੀ ਇਹਨੇ ਆਪਣੇ ਫਾਦਰ ਦਾ ਜਿਹੜਾ ਸੀਗਾ ਗੋਲੀ ਮਾਰ ਕੇ ਕਤਲ ਕੀਤਾ। ਇਹ ਜਿਹੜੀ ਵੈਪਨ ਸੀਗਾ ਬਾਰਾਂ ਬੋਰ ਦੀ ਰਾਈਫਲ ਹੈਗੀ ਹੈ, ਜੋ ਇਹਨੇ ਪੁੱਛਗਿੱਛ ਦੇ ਵਿੱਚ ਮੰਨਿਆ। ਉਸ ਸੰਬੰਧੀ ਅਸੀਂ ਜਿਹੜੀ ਹੈਗੀ ਇਹਦੀ ਅਹ, ਅਹ, ਬਰਾਮਦ ਕਰਾਉਣੀ ਬਾਕੀ ਹੈ। ਸੈਕੰਡਲੀ ਜਿਹੜੀ ਇਹਨੇ ਅਹ, ਉਹਦੀ ਸੰਸਕਾਰ ਕੀਤਾ ਸੀਗਾ ਘਰ ਦੇ ਵਿੱਚ ਹੀ ਅੱਗ ਲਾ ਕੇ ਉਹਨੂੰ ਸਾੜ ਦਿੱਤਾ ਸੀਗਾ ਲਾਸ਼ ਨੂੰ। ਉਸ ਸੰਬੰਧੀ ਅਸੀਂ ਜਦੋਂ ਉੱਥੇ ਸਰਚ ਸਾਡੀ ਫੋਰੈਂਸਿਕ ਟਾਈਮ ਟੀਮ ਵੱਲੋਂ ਸਰਚ ਕੀਤੀ ਗਈ ਤਾਂ ਜਿਹੜੀਆਂ ਹੱਡੀਆਂ ਹੈਗੀਆਂ ਉਹਨੂੰ ਅਹ, ਜਿਹੜੀ ਬੋਨਸ ਹੈਗੀਆਂ ਉਹ ਸਾਨੂੰ ਮਿਲੀਆਂ ਨੇ, ਜੋ ਅਸੀਂ ਫੋਰੈਂਸਿਕ ਐਨਾਲਿਸਿਸ ਵਾਸਤੇ ਅਹ, ਜਿਹੜੀ ਹੈਗੀ ਫਰਦਰ ਪ੍ਰੋਸੀਡਿੰਗ ਵਾਸਤੇ ਭੇਜ ਦੇਵਾਂਗੇ। ਸੈਕੰਡਲੀ ਜਿਹੜੀ ਉੱਥੇ ਇੱਕ ਅਹ, ਮੰਜਾ ਸੀਗਾ ਜਿਸ ਦੇ ਉੱਪਰ ਇੱਕ ਬਲੱਡ ਦੇ ਸਾਨੂੰ ਸੈਂਪਲ ਮਿਲੇ ਨੇ, ਜੋ ਮੋਸਟ ਪ੍ਰੋਬਬਲੀ ਜਿਹੜੇ ਹੈਗੇ ਨੇ ਬਰਿੰਦਰ ਸਿੰਘ ਜਿਹੜਾ ਉਹਦਾ ਪਿਤਾ ਹੈਗਾ ਉਹਦਾ ਬ- ਜਿਹੜਾ ਬਲੱਡ ਦੇ ਹੈਗੇ ਨੇ ਨਿਸ਼ਾਨ ਹੈਗੇ ਨੇ। ਸੋ ਅ, ਸਾਰੇ ਐਂਗਲਾਂ ਤੋਂ ਅਸੀਂ ਜਿਹੜੀ ਤਫਤੀਸ਼ ਕਰ ਰਹੇ ਹਾਂ। ਮੇਨ ਬੇਸਿਕਲੀ ਚੀਜ਼ ਇਹ ਹੈਗੀ ਹੈ ਵੀ ਯਾਦਵਿੰਦਰ ਸਿੰਘ ਨੇ ਆਪਣੇ ਅ, ਪਿਓ ਦੇ ਨਾਲ ਵੀਹ ਤਰੀਕ ਨੂੰ ਲੜਾਈ ਦੇ ਦੌਰਾਨ ਗੋਲੀ ਮਾਰ ਕੇ ਉਹਨੂੰ ਮਾਰ ਦਿੱਤਾ ਤੇ ਮਾਰਨ ਤੋਂ ਬਾਅਦ ਘਰ ਦੇ ਵਿੱਚ ਹੀ ਲੱਕੜਾਂ ਇਕੱਠੀਆਂ ਕਰਕੇ ਉਹਨੂੰ ਉੱਥੇ ਲਾਸ਼ ਨੂੰ ਉਹਨੂੰ ਸਾੜ ਦਿੱਤਾ ਸੀ।
ਸਰ, ਵਜ੍ਹਾ ਵਜ੍ਹਾ ਰੰਜਿਸ਼ ਕੀ ਹੈਗੀ ਸੀ ਕੀ?
ਇਹਨੇ ਇਹ ਪਰਿਵਾਰ ਦੇ ਵਿੱਚ ਜਿਹੜੀ ਤਫਤੀਸ਼ ਦੇ ਵਿੱਚ ਨਿਕਲ ਕੇ ਇਹ ਗੱਲ ਸਾਹਮਣੇ ਆਈ ਵੀ ਇਹ ਆਪਣੇ ਪਿਤਾ ਤੋਂ ਜਿਹੜਾ ਹੈਗਾ ਜ਼ਮੀਨ ਮੰਗਦਾ ਸੀਗਾ। ਅਹ ਉਹਦਾ ਜਿਹੜਾ ਫਾਦਰ ਸੀਗਾ ਉਹਨੂੰ ਜ਼ਮੀਨ ਦੇਣ ਤੋਂ ਉਸਨੇ ਮਨਾ ਕਰ ਦਿੱਤਾ ਸੀਗਾ ਕਿਉਂਕਿ ਕੁਝ ਜ਼ਮੀਨ ਉਹਨੇ ਵੰਡ ਕੇ ਦੇ ਦਿੱਤੀ ਸੀਗੀ ਤੇ ਅੱਗੇ ਇਹ ਹੋਰ ਉਹਦੇ ਕੋਲ ਜ਼ਮੀਨ ਦੀ ਮੰਗ ਕਰ ਰਿਹਾ ਸੀ, ਪੈਸਿਆਂ ਦੀ ਮੰਗ ਕਰ ਰਿਹਾ ਸੀਗਾ। ਸੋ ਪਹਿਲਾਂ ਵੀ ਇਹਨਾਂ ਦੇ ਕਈ ਵਾਰੀ ਤਕਰਾਰ ਹੋਏ ਸੀਗੇ ਤੇ ਵੀਹ ਤਰੀਕ ਨੂੰ ਤਕਰਾਰ ਇੰਨੀ ਵੱਧ ਗਈ ਵੀ ਇਹਨੇ ਜਿਹੜੀ ਹੈਗੀ ਆ ਬੰਦੂਕ ਦੇ ਨਾਲ ਉਹਦੀ ਗੰਨ ਦੇ ਨਾਲ ਹੀ ਇਹਨੂੰ ਮਾਰ ਕੇ ਗੋਲੀ ਮਾਰ ਕੇ ਮਾਰ ਦਿੱਤਾ।
ਸਰ, ਕਿੰਨੇ ਦਾ ਵੈਪਨ ਕਿੰਨਾ ਜੀ
ਇਹਦੇ ਵਿੱਚ ਇੱਕ ਵੈਪਨ ਹੈਗਾ ਜਿਹੜਾ ਅਫੈਂਸ ਦੇ ਵਿੱਚ ਯੂਜ਼ ਹੋਇਆ ਬਰਿੰਦਰ ਸਿੰਘ ਦਾ, ਜੋ ਮ੍ਰਿਤਕ ਦਾ ਹੈ। ਇਹ ਬਾਰਾਂ ਬੋਰ ਦੀ ਗਨ ਹੈਗੀ ਹੈ, ਦੁਨਾਲੀ ਗਨ ਹੈ ਜਿਹੜੀ ਅਹ, ਇਹਦੇ ਇਹ ਲਾਇਸੈਂਸੀ ਵੈਪਨ ਹੈ, ਪਿਓ ਪਿਓ ਦੇ ਨਾਮ ਦੇ ਉੱਪਰ ਹੀ ਇਹਦਾ ਲਾਇਸੈਂਸ ਹੈਗਾ।
ਸਰ, ਤੁਸੀਂ ਗੱਲ ਕਰ ਰਹੇ ਹੋ ਵੀਹ ਤਰੀਕ ਦੀ ਇਹ ਘਟਨਾ ਹੈਗੀ, ਬਾਈ ਤਰੀਕ ਨੂੰ ਪੁਲਿਸ ਨੂੰ ਪਤਾ ਲੱਗਦਾ, ਦੋ ਦਿਨ ਲਾਸ਼ ਕਿੱਥੇ ਸੀ?
ਤੇ ਜਿੱਦਾਂ ਮੈਂ ਦੱਸਿਆ ਕਿ ਜਦੋਂ ਅਹ, ਵੀਹ ਤਰੀਕ ਨੂੰ ਜਦੋਂ ਇਹਦੀ ਲੜਾਈ ਹੁੰਦੀ ਪਿਓ ਦੇ ਨਾਲ, ਜਦੋਂ ਅਹ, ਕਤਲ ਕਰ ਦਿੱਤਾ ਇਹਨੇ, ਤਾਂ ਇਹਨੇ ਉਸੇ ਦਿਨ ਹੀ ਜਿਹੜਾ ਹੈਗਾ ਲੱਕੜਾਂ ਇਕੱਠੀਆਂ ਕਰਕੇ ਘਰ ਦੇ ਵਿੱਚ ਹੀ ਲਾਸ਼ ਨੂੰ ਜਿਹੜਾ ਸੀਗਾ ਸਾੜ ਦਿੱਤਾ ਸੀਗਾ। ਅਦਰਵਾਈਜ਼ ਜੇਕਰ ਅਹ, ਮਤਲਬ ਐਸ ਪਰ ਆਪਣੇ ਟ੍ਰੈਡੀਸ਼ਨ ਦੇ ਵਿੱਚ ਤੇ ਰਿਵਾਜ ਦੇ ਮੁਤਾਬਕ ਜਿਹੜਾ ਸੀਗਾ ਸੰਸਕਾਰ ਸ਼ਮਸ਼ਾਨ ਘਾਟ ਦੇ ਵਿੱਚ ਕੀਤਾ ਜਾਂਦਾ, ਪਰੰਤੂ ਇਹਨੂੰ ਪਤਾ ਸੀਗਾ ਵੀ ਇਹਨੇ ਇੱਕ ਕ੍ਰਾਈਮ ਕੀਤਾ ਹੈ ਤੇ ਇਹਨੇ ਘਰ ਦੇ ਵਿੱਚ ਹੀ ਲੱਕੜਾਂ ਇਕੱਠੀਆਂ ਕਰਕੇ ਲਾਸ਼ ਜਿਹੜੀ ਹੈਗੀ ਸਾੜ ਦਿੱਤਾ।
ਘਰੇ ਘਰੇ ਹੈ ਨਹੀਂ ਉਸ ਟਾਈਮ?
ਨਹੀਂ, ਉਸ ਟਾਈਮ ਜਿਹੜੇ ਸੀਗੇ ਇਹਨੇ ਅਹ, ਦੋ ਤਿੰਨ ਕੁਝ ਬੰਦੇ ਪਿੰਡ ਦੇ ਆਏ ਸੀਗੇ, ਜਿੱਥੋਂ ਹੀ ਹੌਲੀ ਹੌਲੀ ਜਿਹੜੀ ਹੈਗੀ ਇਹ ਗੱਲ ਹੌਲੀ ਹੌਲੀ ਬਾਹਰ ਨਿਕਲਦੀ ਨਿਕਲਦੀ ਪੁਲਿਸ ਤੱਕ ਸੂਹ ਪਹੁੰਚੀ ਵੀ ਜਿਹੜੇ ਨੇ ਆਪਣੇ ਪਿਓ ਦਾ ਕਤਲ ਕੀਤਾ।
ਸਰ, ਕਿੰਨੇ ਪਰਿਵਾਰਕ ਮੈਂਬਰ ਕੌਣ ਆ, ਕਿੰਨੇ ਭੈਣ ਭਾਈ ਹੈ?
ਇਹਦਾ ਇੱਕ ਭੈਣ ਤੇ ਇੱਕ ਭਰਾ ਹੈਗੇ ਆ। ਭੈਣ ਦੀ ਜਿਹੜੀ ਹੈਗੀ ਇੱਥੇ ਬਠਿੰਡੇ ਦੇ ਵਿੱਚ ਮੈਰਿਡ ਹੈ ਤੇ ਜਿਹੜਾ ਇਹਦਾ ਇੱਕ ਭਰਾ ਹੈਗਾ ਉਹ ਬਾਹਰ ਫੋਰਨ ਦੇ ਵਿੱਚ ਸੈਟਲਡ ਹੈ।
ਐਸਪੀ ਸਾਹਿਬ, ਇਹਦਾ ਘਰ ਅਹ, ਕਿਤੇ ਰਾਇਆ ਜਾਂ ਆਂਢ ਗੁਆਂਢ ਹੈਗਾ ਨਾਲ ਵਾਲੇ?
ਜੀ, ਇਹ ਪਿੰਡ ਦੇ ਵਿੱਚ ਹੀ ਹੈ। ਚਲੋ ਉਹ ਉਹ ਜਦੋਂ ਇਹਨੂੰ ਪਤਾ ਲੱਗ ਗਿਆ ਵੀ ਇਹਨੇ ਕ੍ਰਾਈਮ ਕੀਤਾ ਹੈ, ਤਾਂ ਬੇਸਿਕਲੀ ਇਹਨੇ ਉਹਨੂੰ ਛੁਪਾਉਣ ਵਾਸਤੇ ਘਰ ਦੇ ਵਿੱਚ ਹੀ ਉਹਨੂੰ ਅੱਗ ਲਗਾਈ, ਪਰੰਤੂ ਕੁਝ ਬੰਦੇ ਜਿਹੜੇ ਪਿੰਡ ਦੇ ਵਿੱਚ ਸੀਗੇ ਜਿਨ੍ਹਾਂ ਨੂੰ ਇਸ ਦੇ ਉੱਤੇ ਸ਼ੱਕ ਹੋ ਗਿਆ ਵੀ ਇਹ ਜਿਹੜੀ ਚੀਜ਼ ਹੈਗੀ ਹੈ ਕੁਝ ਚੀਜ਼ ਹਟ ਕੇ ਹੋਈ ਹੈ, ਕਿਉਂਕਿ ਜਨਰਲੀ ਬੇਸਿਕਲੀ ਜਦੋਂ ਵੀ ਕਿਸੇ ਬੰਦੇ ਦਾ ਅ, ਮੌਤ ਹੁੰਦੀ ਹੈ ਤਾਂ ਆਪਾਂ ਸ਼ਮਸ਼ਾਨ ਘਾਟ ਦੇ ਵਿੱਚ ਜਾ ਕੇ ਸੰਸਕਾਰ ਕਰਦੇ ਆ। ਪਰੰਤੂ ਜਦੋਂ ਪਿੰਡ ਦੇ ਵਿੱਚ ਇਹ ਗੱਲ ਫੈਲ ਗਈ ਵੀ ਇਹਨੇ ਘਰ ਦੇ ਵਿੱਚ ਹੀ ਜਿਹੜਾ ਉਹਦਾ ਅ, ਅੱਗ ਲਗਾ ਕੇ ਉਹਨੂੰ ਸਾੜ ਦਿੱਤਾ ਹੈ, ਤਾਂ ਉੱਥੋਂ ਗੱਲ ਨਿਕਲਦੀ ਨਿਕਲਦੀ ਜਿਹੜਾ ਹੈਗਾ ਮੁੱਖ ਪ੍ਰਕਾਸ਼ ਨੇ ਜਿਹੜੀ ਹੈਗੀ ਐਸਐਚਓ ਥਰਮਲ ਦੇ ਧਿਆਨ ਦੇ ਵਿੱਚ ਲਿਆਂਦਾ, ਜਿੱਥੋਂ ਸਾਡੀ ਟੀਮ ਨੇ ਜਿਹੜਾ ਹੈਗਾ ਅੱਗੇ ਜਦੋਂ ਤਫਤੀਸ਼ ਕੀਤੀ ਤਾਂ ਇਹ ਗੱਲ ਨਿਕਲ ਕੇ ਸਾਹਮਣੇ ਆਈ।
ਸਰ, ਮ੍ਰਿਤਕ ਦੀ ਉਮਰ ਕਿੰਨੀ ਕੁ ਹੈ?
ਇਹ ਜਿਹੜਾ ਮਰਨ ਵਾਲਾ ਸੀਗਾ, ਇਹਦੀ ਉਮਰ ਤਕਰੀਬਨ ਸੱਤਰ ਸਾਲ ਦੇ ਕਰੀਬ ਹੈ।
ਸਰ, ਕਿਹਦੇ ਬਿਆਨਾਂ ਦੇ ਪਰਚਾ, ਕਿਹਦੇ ਬਿਆਨਾਂ ਦਿੱਤਾ ਹੋਇਆ?
ਇਹ ਸਾਡੇ ਕੋਲ ਅਸੀਂ ਸੀਕ੍ਰੇਟ ਇਨਫੋਰਮੇਸ਼ਨ ਦੇ ਜਿਹੜੇ ਕਿ ਮੁਕੱਦਮਾ ਦਰਜ ਕੀਤਾ।
ਇਹਦੀ ਮਾਤਾ
ਸਰ, ਇਹ ਇਹਦੀ ਮਦਰ ਵੀ ਹੈਗੀ ਹੈ, ਇਹਦੀ ਬ੍ਰਦਰ ਤੇ ਜਿਹਦਾ ਸਿਸਟਰ ਜਿਹੜੇ ਹੈਗੇ, ਮੈਂ ਪਹਿਲਾਂ ਹੀ ਦੱਸਿਆ, ਬ੍ਰਦਰ ਇਹਦਾ ਫੋਰਨ ਦੇ ਵਿੱਚ ਸੈਟਲਡ ਹੈ ਤੇ ਜਿਹੜੀ ਸਿਸਟਰ ਹੈ ਉਹ ਇੱਥੇ ਮੈਰਿਡ ਹੈਗੀ ਹੈ।
ਇਹਦੇ ਮਾ- ਇਹਦੇ ਮਾਤਾ ਨਾਮ ਹੀ ਰਹਿੰਦੀ ਸੀ, ਇਕੱਠੇ ਹੀ ਰਹਿੰਦੇ ਸੀ ਪਰਿਵਾਰ?
ਇਹ ਪਰਿਵਾਰ ਤਾਂ ਇਕੱਠਾ ਹੀ ਰਹਿੰਦਾ ਜੀ।
ਸਰ, ਇਹ ਜਿਹਨੇ ਮਾਰਿਆ ਬੇਟਾ, ਇਹ ਅਨਮੈਰਿਡ ਸੀ, ਮੈਰਿਡ ਸੀ?
ਨਹੀਂ, ਇਹ ਬੇਸਿਕਲੀ ਮੈਰਿਡ ਹੈਗਾ।
ਇਹਦੇ ਘਰ ਵੀ ਹੁਣ ਪਰਿਵਾਰ ਹੋਊਗਾ ਘਰੇ?
ਦੇਖੋ, ਇਹ ਸਾਰੀ ਚੀਜ਼ਾਂ ਅਸੀਂ ਫਰਦਰ, ਕਿਉਂਕਿ ਬੇਸਿਕਲੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਇਹਨੇ ਕਨਫੈਸ ਕੀਤਾ ਹੈ ਕਿ ਮੈਂ ਇਕੱਲੇ ਨੇ ਜਿਹੜਾ ਹੈਗਾ ਗੋਲੀ ਮਾਰ ਕੇ ਉਹਨੂੰ ਮਾਰਿਆ, ਬਟ ਫਿਰ ਵੀ ਸਾਡੀ ਜਿਹੜੀ ਹੈਗੀ ਫਰਦਰ ਅਸੀਂ ਤਫਤੀਸ਼ ਜਿਹੜੀ ਹੈਗੀ ਕਲੈਕਟ ਕਰ ਰਹੇ ਹਾਂ। ਜਿੱਦਾਂ ਮੈਂ ਦੱਸਿਆ ਵੀ ਸਾਡੀ ਫੋਰੈਂਸਿਕ ਦੀ ਟੀਮਸ ਵੀ ਐਵੀਡੈਂਸ ਕਲੈਕਟ ਕਰ ਰਹੀਆਂ ਨੇ। ਜੇ ਇਨ ਕੇਸ ਕਿਸੇ ਹੋਰ ਦੀ ਸ਼ਮੂਲੀਅਤ ਦੇ ਸਾਹਮਣੇ ਆਊਗੀ ਤਾਂ ਅਸੀਂ ਉਹਦੇ ਮੁਤਾਬਕ ਵੀ ਕਾਨੂੰਨ ਮੁਤਾਬਕ ਕਾਰਵਾਈ ਕਰਾਂਗੇ।
ਸਰ, ਉਹਨਾਂ ਨੂੰ ਵੀ ਨਾਮਜ਼ਦ ਕੀਤਾ ਜਾਵੇ ਜਿਹਨਾਂ ਸੰਸਕਾਰ ਕੀਤਾ ਗਿਆ ਸੀ ਮੌਕੇ ਤੇ ਮਾਤਾ ਜਾਂ ਕੋਈ ਹੋਰ ਰਿਸ਼ਤੇਦਾਰ?
ਬੇਸਿਕਲੀ ਜਿਹੜਾ ਕ੍ਰਾਈਮ ਹੈਗਾ ਉਹਦੇ ਵਿੱਚ ਇੰਟੈਂਸ਼ਨ ਜਿਹੜੀ ਹੈਗੀ ਮੇਨ ਬੇਸਿਕ ਰੋਲ ਹੁੰਦਾ ਵੀ ਕਿਸੇ ਦੀ ਨੀਅਤ ਕਿੱਦਾਂ ਦੀ ਸੀਗੀ। ਜੇਕਰ ਕਿਸੇ ਦੀ ਇੰਟੈਂਸ਼ਨਲੀ ਇਹਦੇ ਵਿੱਚ ਸ਼ਮੂਲੀਅਤ ਪਾਈ ਗਈ ਤਾਂ ਡੈਫੀਨਿਟਲੀ ਐਸ ਪਰ ਲਾਅ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ।
ਸਰ, ਇਸ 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 ਮਾਮਲੇ ਦੇ ਵਿੱਚ ਹੁਣ ਤੱਕ ਕੀ ਨਿਕਲਿਆ? ਜਿਵੇਂ ਤੁਸੀਂ ਕਹਿ ਰਹੇ ਹੋ ਪੰਜ ਸੱਤ ਲੋਕ ਸੰਸਕਾਰ ਤੇ ਪਹੁੰਚੇ, ਕੀ ਉਹਨਾਂ ਨੂੰ ਦੱਸਿਆ ਨਹੀਂ ਗਿਆ ਜਾਂ ਉਹਨਾਂ ਨੂੰ ਮਿਸਗਾਈਡ ਕੀਤਾ ਗਿਆ ਜਾਂ ਉਹਨਾਂ ਨੂੰ ਪਤਾ ਸੀ?
ਦੇਖੋ, ਜਿਹਦੀ ਜਿੰਨੀ ਕੋਈ ਇਹਨੇ ਪੁੱਛਗਿੱਛ ਦੇ ਵਿੱਚ ਇਹ ਦੱਸਿਆ ਵੀ ਜਦੋਂ ਉਹਨਾਂ ਨੇ ਗੋਲੀ ਮਾਰ ਦਿੱਤੀ ਸੀਗੀ ਤੇ ਇਹਨੇ ਅਹ, ਇਕੱਲੇ ਨੇ ਜਿਹੜਾ ਹੈਗਾ ਲੱਕੜਾਂ ਇਕੱਠੀਆਂ ਕਰਕੇ ਤੇ ਇੱਕ ਜਿਵੇਂ ਆਪਾਂ ਚਿਖਾ ਬਣਾਉਂਦੇ ਆ ਉਸ ਤਰ੍ਹਾਂ ਬਣਾ ਕੇ ਤੇਲ ਪਾ ਕੇ ਰੱਖ ਲਿਆ। ਜਦੋਂ ਉਹ ਆਏ ਤਾਂ ਉਹਨਾਂ ਨੂੰ ਦੱਸਿਆ ਵੀ ਜਿਹੜਾ ਹੈਗਾ ਮੇਰਾ ਪਿਓ ਜਿਹੜਾ ਹੈਗਾ ਮਰ ਗਿਆ ਤੇ ਮੈਂ ਇਹਦਾ ਸੰਸਕਾਰ ਕਰ ਰਿਹਾ। ਤਾਂ ਬੇਸਿਕਲੀ ਇਹਨੇ ਉਹਨੂੰ ਉੱਥੇ ਉੱਥੇ ਸਾੜ ਕੇ ਮਾਰਨ ਦੀ ਕੋਸ਼ਿਸ਼ ਕੀਤੀ, ਮਤਲਬ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕੀਤੀ, ਪਰੰਤੂ ਜਿੱਦਾਂ ਅਹ, ਮੈਂ ਪਹਿਲਾਂ ਹੀ ਦੱਸਿਆ ਵੀ ਟ੍ਰੈਡੀਸ਼ਨ ਦੇ ਵਿੱਚ ਆਪਾਂ ਮਤਲਬ ਸ਼ਮਸ਼ਾਨ ਘਾਟ ਦੇ ਵਿੱਚ ਲਾਸ਼ ਦਾ ਆਪਾਂ ਸੰਸਕਾਰ ਕਰਦੇ ਹਾਂ, ਉਤੋਂ ਹੀ ਕੁਝ ਲੋਕਾਂ ਨੂੰ ਸ਼ੱਕ ਹੋ ਗਿਆ ਤੇ ਸ਼ੱਕ ਦੇ ਆਧਾਰ ਤੇ ਕੁਝ ਨੇ ਜਿਹੜੀ ਇਨਫੋਰਮੇਸ਼ਨ, ਜਿਹੜਾ ਸਾਡਾ ਬੰਦਾ ਸੀਗਾ ਉਹਨੇ ਸਾਨੂੰ ਇਨਫੋਰਮੇਸ਼ਨ ਪਾਸ ਔਨ ਕੀਤੀ ਵੀ ਆਹ ਚੀਜ਼ ਕੁਛ ਜਿਹੜੀ ਹੈਗੀ ਹੈ, ਇੱਕ ਚੀਜ਼ ਹਟ ਕੇ ਹੋਈ ਹੈ ਜਿਹਦੇ ਵਿੱਚ ਸਾਨੂੰ ਕਿਸੇ ਅਹ, ਕਿਸੇ ਕ੍ਰਾਈਮ ਦੀ ਜਿਹੜੀ ਹੈਗੀ ਬੂ ਆ ਰਹੀ ਹੈ। ਸੋ ਬੇਸਿਕਲੀ ਅਸੀਂ ਉਸ ਚੀਜ਼ ਨੂੰ ਜਦੋਂ ਵੈਰੀਫਾਈ ਕੀਤਾ ਤਾਂ ਜਿਹੜੀ ਹੈਗੀ ਹੈ ਕ੍ਰਾਈਮ ਜਿਹੜਾ ਹੈਗਾ ਡਿਸਕਲੋਜ਼ ਹੋਇਆ।
ਇਹਦਾ ਰਾਤ ਨੂੰ ਤਾਂ ਸੰਸਕਾਰ ਕਿੱਥੇ ਨੇ ਕੀਤਾ ਇਹਨਾਂ ਨੇ?
ਡੇ ਟਾਈਮ ਹੀ ਕਰਤਾ ਸੀਗਾ।
ਸਰ, ਨਸ਼ਾ ਨੁਸ਼ਾ ਕਰਦਾ ਜੀ?
ਨਹੀਂ, ਉਹਦਾ ਜਿਹੜੇ ਹੈਗੀ ਅਹ, ਫਿਲਹਾਲ ਤਾਂ ਨਸ਼ੇ ਵਾਲੀ ਗੱਲ ਸਾਹਮਣੇ ਨਹੀਂ ਆਈ, ਪਰ ਫਿਰ ਵੀ ਡੋਪ ਟੈਸਟ ਦਾ ਕਰਾ ਕੇ ਕਲੀਅਰ ਕਰਾ ਲਾਂਗੇ।
ਇਹਦੇ ਆਪਣੇ ਫਾਦਰ।